ਇਹ ਹੈ ਜੀ ਧੋਬੀ ਘਾਟ। ਫਿਲਮਾਂ 'ਚ ਆਪਾਂ ਵੇਖਦੇ ਹੁੰਦੇ ਆਂ। ਫਿਲਮ 'ਚ ਵੇਖਿਆ ਕੁੱਤਾ ਧੋਬੀ ਘਾਟ ਤੋਂ ਕੱਪੜੇ ਚੁੱਕ ਕੇ ਲਿਆਇਆ ਸੀ। ਤੇ ਲੈਬਰਾ ਸੀ ਸਾਡੇ ਵਾਲਾ ਆਸਕਰ, ਉਹ ਲਿਆਇਆ ਸੀ ਚੁੱਕ ਕੇ। ਲੈਬਰਾ ਆਸਕਰ ਫਿਲਮ ਦੇ ਵਿੱਚ ਕੱਪੜੇ ਹੀਰੋ ਨੂੰ ਲਿਆ ਕੇ ਉਹਨੇ ਫੜਾਏ, ਆ ਪਾ ਕੇ ਜਾ। ਅੱਜ ਆਪਾਂ ਇੱਥੋਂ ਕੱਪੜੇ ਧੋਣ ਆਏ ਆਂ ਜੀ। ਇਹ ਆ ਜੀ ਧੋਬੀ ਘਾਟ। ਹਾਂਜੀ ਸਰਦਾਰ ਸਾਹਿਬ, ਸਤਿ ਸ੍ਰੀ ਅਕਾਲ ਜੀ। ਆ ਜੀ ਸਰਦਾਰ ਸਾਹਿਬ, ਸਰੀਰ ਵੀ ਭਾਰਾ ਆ, ਸਰੀਰ ਭਾਰਾ ਤੁਹਾਡਾ ਨਾ।
ਨਹੀਂ, ਨਹੀਂ, ਮੈਨੂੰ ਕੱਖ ਲੱਗਾ 6 ਮਹੀਨੇ ਵੈਸੇ।
ਪੈਰ ਤੇ ਕੱਖ ਲੱਗਾ?
ਹਾਂਜੀ, 6 ਮਹੀਨੇ ਹੋ ਗਏ ਆ, ਅੱਜ ਬੜੀ ਮੁਸ਼ਕਲ ਨਾਲ ਮਾੜਾ ਮੋਟਾ ਕੀਤਾ ਵੀ।
ਅੱਛਾ।
ਮੈਂ 6 ਮਹੀਨੇ ਹੱਥ
ਤੇ ਇੱਥੇ ਤਾਂ ਬੜੇ ਹੁੰਦੇ ਸੀ ਧੋਣ ਵਾਲੇ, ਤੇ ਹੁਣ ਸਾਰੇ ਭੱਜ ਗਏ ਆ।
ਚਲੇ ਗਏ ਪਾਪਾ ਜੀ ਉਹ। ਸਭ ਉੱਪਰ ਚਲੇ ਗਏ, ਅੱਗੋਂ ਨਵਾਂ ਬੋਏ ਹੱਥ ਨਹੀਂ ਪਾਉਂਦਾ ਪਿਆ।
ਆਹ ਤੇ ਕੰਮ ਕਿੱਡਾ ਵਧੀਆ ਤੇ ਕੱਪੜੇ ਧੋਣ ਵਾਲਾ, ਤੇ ਕੀ ਹੋਇਆ, ਕਰਦੇ ਕਿਉਂ ਨਵੇਂ? ਵਾਕਿਆ ਨਸ਼ੇ ਕਰੀ ਜਾਂਦੇ ਤੇ।
ਨਵੇਂ ਮੁੰਡੇ ਕਰਦੇ ਨਹੀਂ ਗੇ।
ਨਸ਼ਾ ਹੀ ਕਰੀ ਜਾਂਦੇ ਆ।
ਨਵਾਂ ਮੁੰਡਾ।
ਨਹੀਂ ਕਰਨਾ ਕੰਮ ਹੈ, ਦੂਜੇ ਨੌਕਰੀ ਕਰਨੀ।
ਹੁਣ ਜਿਵੇਂ ਤੁਸੀਂ ਦੱਸਿਆ ਵਾ ਵੀ 30 ਰੁਪਈਏ ਇੱਕ ਸੂਟ ਪੈਂਟ ਦੇ।
ਹਾਂਜੀ।
ਪ੍ਰੈਸ ਕਰਕੇ।
ਪ੍ਰੈਸ ਕਰ।
ਪੈਂਟ ਦੇ ਪ੍ਰੈਸ ਕਰਕੇ?
ਹਾਂਜੀ।
ਮਤਲਬ ਜਿਹੜੀਆਂ ਤੁਹਾਨੂੰ ਮੈਂ ਪੈਂਟ ਤੇ ਸ਼ਰਟ ਦਿੰਨਾ ਵਾ ਜਿਸ ਤਰ੍ਹਾਂ।
ਰੁਪਏ ਸੂਟ ਦੇ ਪ੍ਰੈਸ ਕਰ।
30 ਰੁਪਈਏ ਇੱਕ ਕੱਪੜੇ ਦੇ ਪ੍ਰੈਸ ਕਰਕੇ, ਇੱਕ ਕੱਪੜੇ ਦੇ 30।
ਯਾਨੀ ਕਿ ਇੱਕ ਪੈਂਟ ਆ, ਉਹਨੂੰ ਹੁਣ ਤੁਸੀਂ ਮੇਰੀ ਨੂੰ ਧੋਣਾ ਵੀ ਆ ਤੇ ਪ੍ਰੈਸ ਵੀ ਕਰਨਾ ਤੇ 30 ਰੁਪਈਏ।
ਇੱਕ ਕੱਪੜੇ ਦੀ।
ਹਾਂ, ਨਹੀਂ ਠੀਕ ਹੈ, ਇਹ ਫੇਰ ਸਹੀ ਆ। ਜੇ ਕੱਲੇ ਧੋਣ ਦੇ ਵੀਰ ਮੇਰੇ ਤੂੰ ਦੱਸੇ ਤੇ ਉਹ ਜ਼ਿਆਦੇ।
30 ਰੁਪਈਏ ਪਰ ਕੱਪੜਾ ਗਿਆ ਨਾ।
ਅੱਛਾ, ਉਹਨੂੰ ਪ੍ਰੈਸ ਕਰਕੇ ਦੇਣੇ ਆ। ਤੇ ਜੀਨ ਨੂੰ ਵੀ ਪ੍ਰੈਸ ਕਰਨ ਦੀ ਲੋੜ ਆ?
ਉਹ ਵੀ ਪ੍ਰੈਸ ਕਰਕੇ ਮਿਲੇਗੀ।
ਅੱਛਾ।
ਉਹ ਤਾਂ ਤੁਹਾਡੀ ਮਰਜ਼ੀ
ਤੇ ਫੇਰ ਏਦਾਂ 28, 23, 23 ਹੋ ਗਈਆਂ ਸ਼ਰਟਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12। 12 ਪੈਂਟਾਂ ਹੋ ਗਈਆਂ ਤੇ 23, 35 ਹੋ ਗਏ ਨਾ ਸਾਰੇ ਆਪਣੇ। ਆ ਮੈਂ ਤਾਂ ਹੀ ਰਿਕਾਰਡ ਕਰ ਲਿਆ, ਮੈਂ ਨਾਲ ਰਿਕਾਰਡ ਰਹੇ ਹੋਣਗੇ। 35 ਹੋ ਗਿਆ ਨਾ ਜੀ। ਕਰ ਦੋ ਚਾਰ ਦੋ ਝੰਡੇ, 35 ਕੁ ਘਰ ਪਏ ਹੋਣੇ ਆ, 70, 100 ਚਾਹੀਦਾ ਮੈਨੂੰ ਵੈਸੇ। ਲਓ ਜੀ, ਆਪਾਂ ਪਹਿਲੀ ਵਾਰੀ ਧੋਬੀ ਘਾਟ ਤੇ ਆਏ ਆ। 35 ਕੱਪੜੇ ਦਿੱਤੇ ਜੀ ਧੋਣੇ ਨੂੰ। ਪਹਿਲਾਂ ਇਹਨਾਂ ਜੋ ਰੇਟ ਦੱਸਿਆ ਮੈਨੂੰ ਤੇ ਦਿੱਤਾ ਡਰਾ। ਕਹਿੰਦੇ ਵੀ ਨਹੀਂ, ਅਸੀਂ ਇੱਕ ਪੀਸ ਦੇ ਲੈਣੇ 30 ਰੁਪਈਏ ਤੇ 30 ਦਾ ਬਣਨਾ ਸੀ 900 ਤੇ 35 ਦਾ 1050 ਰੁਪਈਏ। ਬੜੇ ਜ਼ਿਆਦਾ ਹੀ ਆ ਧੋਣ ਦੇ ਪੈਸੇ। ਫੇਰ ਮੈਂ ਜਿਹਦੇ ਕੋਲੋਂ ਲਾਲੇ ਤੋਂ ਝਬਾਲੋਂ ਪ੍ਰੈਸ ਕਰਾਉਣਾ ਨਾ, ਉਹ ਇੱਕ ਪੀਸ ਦੇ ਲੈਂਦਾ ਹੁੰਦਾ ਮੇਰੇ ਕੋਲ 20 ਰੁਪਈਏ।
ਉਹਨੂੰ ਮੈਂ ਲਾਲੇ ਨੂੰ ਪਿੱਛੇ ਜਿਹੇ ਆਖਿਆ ਵੀ ਹੈਗਾ ਵੀ ਲਾਲਾ, ਪ੍ਰੈਸ ਕਰਨ ਦੇ ਤੈਨੂੰ ਮੈਂ 20 20 ਦਿੰਨਾ, ਕਈ ਵਾਰ 30 ਵੀ ਦੇ ਦਿੰਦਾ ਕੱਪੜੇ, 500 600 ਰੁਪਈਆ ਤੂੰ ਮੇਰੇ ਕੋਲ ਪ੍ਰੈਸ ਦਾ ਲੈ ਲੈਣਾ, ਥੋੜ੍ਹੀ ਰਿਆਇਤ ਕਰਿਆ ਕਰ। ਉਹ ਆਂਹਦਾ, ਨਹੀਂ ਫਾਇਦਾ ਕੋਈ ਨਹੀਂ, ਖਲੋ ਜਾ ਲਾਲਾ। ਫਿਰ ਮੈਂ, ਲਾਲਾ ਗੱਲ ਇਸ ਤਰ੍ਹਾਂ ਹੀ, ਜ਼ਿਆਦੇ ਲੈਣ ਡੇ ਪੈਸੇ, ਤੇ ਇਸ ਤਰ੍ਹਾਂ ਨਾ ਕਰ, ਨਹੀਂ ਤੇ ਮੈਂ ਉਹ ਆਪਣੀ ਮਾਂ ਦੇ ਕੰਗਣ ਲੈਣ ਆ ਜਾਣਾ ਤੇਰੇ ਕੋਲ ਕਿਤੇ ਵੇਲੇ ਕੁਵੇਲੇ। ਉਹ ਫਿਲਮਾਂ ਹੀ ਨਹੀਂ, ਲਾਲਾ ਮੇਰੀ ਮਾਂ ਦੇ ਕੰਗਣ ਦੇ ਦੇ ਲਾਲਾ, ਨਹੀਂ ਤੇ ਤੈਨੂੰ ਨੀ ਮੈਂ ਛੱਡਣਾ। ਉਹ ਲਾਲੇ ਨੂੰ ਮੈਨੂੰ ਪੁੱਛਣਾ ਪੈਣਾ ਵੀ ਮੇਰੀ ਮਾਂ ਦੇ ਕੰਗਣ ਦੇ ਕਿੱਥੇ ਹੈ, ਕਿੱਥੇ ਇਹਨੇ ਰੱਖੇ ਕਿਤੇ। ਮੈਂ ਪੁੱਛਿਆ, ਦੱਸਿਆ ਬੀਬੀ ਨੇ, ਪ੍ਰੈਸ ਵਾਲੇ ਨੇ ਕੋਲ ਕੰਗਣ ਪਏ ਆਪਣੇ, ਬਣੀ ਲੈਣਾ ਇੱਥੋਂ ਲਾਲੇ ਤੋਂ। ਤੇ ਹੁਣ ਜਦੋਂ ਮੈਂ ਇਹਦੇ ਕੋਲ ਆਇਆ ਤੇ ਇਹਨੇ ਆਖਿਆ ਵੀ ਮੈਨੂੰ, ਇਹਨੇ ਵੀ ਡਰਾਤਾ ਪਹਿਲਾਂ, ਆਂਦਾ ਵੀ ਮੈਂ 30 ਰੁਪਈਏ ਲੈਣੇ ਇੱਕ ਪੀਸ ਦੇ। ਮੈਂ ਅੰਦਾਜ਼ਾ ਸਮਝਦਾ 30 ਹੈ ਮੇਰੇ ਕੋਲ, ਉਹ 35 ਨਿਕਲ ਆਏ। ਮੈਂ ਯਾਰ 30 ਦਾ 900, ਮੈਂ ਜ਼ਿਆਦਾ ਹੀ ਯਾਰ। ਫਿਰ ਆਂਦਾ ਵੀ ਨਹੀਂ, ਅਸੀਂ ਪ੍ਰੈਸ ਕਰਕੇ ਵੀ ਦੇਣੇ ਆ। ਮੈਂ ਨਹੀਂ, ਫੇਰ ਠੀਕ ਆ, 1050 ਦੇ ਵਿੱਚ ਜੇ ਤੂੰ ਪ੍ਰੈਸ ਕਰਕੇ ਵੀ ਦੇਣੇ ਆ ਤੇ ਫੇਰ ਤੇ ਠੀਕ ਹੈ ਵੀਰ, ਚਲੋ ਤੂੰ ਮਤਲਬ ਠੀਕ ਹੈ, ਤੇਰੀ ਮਿਹਨਤ ਆ। ਫਿਰ ਉਹ ਤੁਹਾਨੂੰ ਪਤਾ ਹਰ ਬੰਦਾ ਆਪਣੇ ਕੰਮ ਦਾ ਘੁਮਿਆਰੀ, ਆਪਣਾ ਭਾਂਡਾ ਸੋਂਧੀ ਸੋਂਧੀ ਹੈ। ਮੈਂ ਨਾਲ ਉਹਨੂੰ ਸੁਣਾਈ ਜਾਵਾਂ, ਮੈਂ ਕਿਹਾ ਭਰਾਵਾ ਮੈਂ ਤੇ ਉੱਥੇ ਕੰਮ ਵਾਲੀ ਨੂੰ ਦਿੱਤਾ ਹੋਇਆ ਨਾ 200 ਰੁਪਈਆ, ਤੇ ਸਰਫ ਕੰਟੀਨ ਦੀਆਂ ਇਹੋ ਜਿਹੀਆਂ ਮੈਨੂੰ ਮਿਲਦੀਆਂ ਹੀ ਜੀ ਯਾਰ ਮੇਰੇ ਬੜੇ ਹੀ 100 ਰੁਪਈਏ ਦੀ ਮੇਰੀ ਸਰਫ ਨਹੀਂ ਲੱਗਣੀ। ਤੇ ਆਹ ਜਿਹੜਾ 1000 ਦਾ ਕੰਮ ਮੈਂ ਦੱਸਣ ਡਿਆ ਨਾ, 1050 ਦਾ, 200 ਨੂੰ ਤੇ 100 ਦੀ ਸਰਫ, 300 ਤੇ ਪ੍ਰੈਸ ਪੁਰਸ ਕਰਕੇ 1000 ਚ ਮੈਂ 500 600 ਚ ਕਰਾ ਸਕਦਾ ਹੀ ਘਰੇ ਹੀ, 500-600 ਚ ਵੀ ਕਰਾ ਸਕਦਾ ਹੀ। ਤੇ ਨਹੀਂ, ਉਹ ਫਿਰ ਆਪਣੀਆਂ ਵਡਿਆਈਆਂ ਦੱਸਣ ਲੱਗ ਪਿਆ ਵੀ ਅਸੀਂ ਚਾਰ ਤਰ੍ਹਾਂ ਦੇ ਮਸਾਲੇ ਪਾ ਕੇ ਧੋਣੇ ਆ। ਮੈਂ ਤੁਸੀਂ ਅੱਜ ਨਾ ਕਰਾਂ ਪਾ ਦਿਓ ਮਸਾਲੇ ਜਿੰਨੇ ਪੈਣੇ ਆ। ਜਿਵੇਂ ਸਾਡਾ ਮਿਸਤਰੀ ਤੇ ਸਾਡੇ ਮਜ਼ਦੂਰ ਅੱਜ 3-1 ਦਾ ਮਸਾਲਾ ਬਣਾਉਣਾ, ਅੱਜ 4-1 ਦਾ ਮਸਾਲਾ ਬਣਾਉਣਾ, ਉਹ ਦਿਹਾੜੀ ਦਾ ਪੰਜ ਵਾਰ ਬਹਿ ਕੇ ਮਸਾਲਾ ਹੀ ਬਣਾਉਂਦੇ ਰਹਿੰਦੇ। ਮੈਂ ਕੀ ਤੂੰ ਸਿਆਪੇ ਨੂੰ ਫੜਿਆ, ਮਸਾਲਾ ਬਣਾਉਣਾ ਕੀ ਆ, ਚਾਰ ਬਾਲਟੇ ਰੇਤਾ ਦੇ, ਇੱਕ ਬਾਲਟਾ ਸੀਮਿੰਟ ਦਾ ਤੇ ਮਸਾਲਾ ਰਲਾਤਾ, ਇਹ ਮਸਾਲਾ ਬਣ ਗਿਆ। ਮੈਂ ਇੱਕ ਦਿਨ ਫਿਰ ਘੇਰ ਦੇਣੀ, ਮੈਂ ਕਿਹਾ ਕੋਈ 4-1 ਨਹੀਂ ਚੱਲਣਾ, ਤੁਸੀਂ ਦਿਹਾੜੀ ਦਾ ਚਾਰ ਵਾਰ ਬਣਾਉਂਦੇ, ਮੈਂ ਇੱਕ ਵਾਰੀ ਬਣਾਉਣਾ। 4-1 ਚੂਰ ਇੱਕ ਨਹੀਂ ਇਹ ਚੱਲਣਾ, ਮੈਂ 16-5 ਦਾ ਬਣਾਉਣਾ ਜੇ।
ਮੈਂ ਪੰਜ ਛੇ ਬਾਲਟੇ ਸੁੱਟ ਕੇ ਰੇਤਾ ਦੇ, 16 ਸੁੱਟ ਕੇ ਰੇਤਾ ਦੇ ਬਣਾ ਦੇ, ਮੈਂ ਲਾਈ ਜਾਓ ਸ਼ਾਮਾਂ ਤੱਕ। ਮੈਂ ਤੁਸੀਂ ਰੋਜ਼ ਕੀ ਮਸਾਲਾ ਮਸਾਲਾ ਸਿਆਪੇ ਨੂੰ ਫੜਿਆ, ਇੰਨੇ ਚਿਰ ਨੂੰ ਤੇ ਮੈਂ ਬੱਕਰੇ ਦੇ ਮੀਟ ਦਾ ਮਸਾਲਾ ਬਣਾ ਦੇਣਾ, ਜਿਹਦੇ 'ਚ 36 ਪਦਾਰਥ ਪੈਂਦੇ ਆ। ਇਹ ਕਿਹੜਾ ਮਸਾਲਾ ਮੈਂ ਤੁਹਾਡਾ? ਉਹ 'ਚ ਕਿੰਨਾ ਕੁ ਪੈਂਦਾ ਬੱਕਰੇ ਦੇ ਮੀਟ 'ਚ, ਪਤਾ ਕਿੰਨਾ ਕੁ ਪੈਂਦਾ ਬੱਕਰੇ ਦੇ ਮੀਟ 'ਚ? ਮੈਂ ਇੱਕ ਦਿਨ ਕੰਟੀਨ ਵਾਲੀ ਵੀ ਪਾ ਕੇ ਪਾਇਆ, ਉਹ 36 ਪਦਾਰਥ ਛੱਡ ਕੇ ਮੈਂ 37ਵਾਂ ਵੀ ਇੱਕ ਦਿਨ ਪਾਤਾ ਜੇ, ਕੰਟੀਨ ਵਾਲੀ ਬੋਤਲ ਸੁੱਟੀ ਹੋਤੀ ਅੰਗਰੇਜ਼ੀ ਦੀ। ਮੈਂ ਨਹੀਂ ਕਿਸੇ ਨੂੰ ਮੁੜ ਕੇ ਦਿੱਤਾ ਕਿ ਮੈਂ ਨਾ ਨਿਆਣਾ ਖਾ ਸਕਦਾ, ਨਾ ਔਰਤ ਖਾਵੇ, ਆਪਾਂ ਹੀ ਖਾਣਾ। ਤੇ ਕੋਈ ਮੇਰਾ ਵਰਗਾ ਯਾਰ ਯੂਰ ਕੋਈ ਟੱਕਰ ਜੇ, ਉਹ ਖਾ ਸਕਦਾ। ਇਹ ਕੰਮ ਆਪਾਂ ਗਲਤ ਨਹੀਂ ਕਰਨਾ ਮੈਂ। ਤੇ ਹੁਣ ਇਹਨਾਂ ਨੂੰ ਇਹ ਇੱਕ ਉਧਾਰਨ ਤੇ ਦੇਤੀ, ਮੈਂ ਕਿਹਾ ਜਿਹੜੇ ਤੁਸਾਂ ਮੇਰੇ ਤੋਂ 1050 ਰੁਪਏ ਲੈਣੇ ਆ, ਇਹ ਮੈਂ ਕੰਮ ਵਾਲੀ ਤੋਂ ਘਰ ਆ ਸਾਰਾ ਖਰਚਾ ਲਾ ਕੇ ਨਾ 600 ਰੁਪਏ 'ਚ ਬੜਾ ਵਧੀਆ ਕਰ ਸਕਦਾ। ਤੇ ਪਰ ਫਿਰ ਮੈਂ ਜਿਵੇਂ ਆਪਣੀ ਆਈ ਤੇ ਆ ਜਾਣਾ, ਜੇ ਆਪਣਾ ਜਿੱਦੀ ਬੜਾ ਵਾਂ, ਜੇ ਮੈਂ ਆਪਣੀ ਆਈ ਤੇ ਆ ਜਾਣਾ, ਆ ਤੁਸੀਂ 30 ਆਂਦੇ ਜੇ, ਵੀ 35 ਆਂਦੇ ਜੇ, ਚਲੋ ਮੈਂ ਜ਼ਿਆਦਾ ਨਹੀਂ ਫੁਕਰੀ ਵੱਡੀ ਮਾਰਨੀ, 200 ਲਿਆਓ ਮੈਨੂੰ, 200 ਪੀਸ ਲਿਆਓ, ਧੋ ਕੇ ਪ੍ਰੈਸ ਕਰਕੇ ਐ ਕਾਲਰ ਕੂਲਰ ਐ ਨੂੰ ਐ ਨੂੰ ਮੈਂ ਪਹਿਲਾਂ ਭਰਨਾ ਵੱਡਾ ਸਾਰਾ ਟੱਬ ਸਾਰਾ ਸੁੱਟ ਕੇ ਨਾ, ਇੱਕ ਪਹਿਲੀ ਗੱਲ ਮੈਂ ਸਵਿਮਿੰਗ ਪੂਲ ਹੀ ਬਣਾਉਣ ਲੱਗਾ ਇਸੇ ਕੰਮ ਦਾ। ਸਵਿਮਿੰਗ ਪੂਲ ਜੇ ਸੁੱਟ ਕੇ ਨਾ ਸਾਰੀ ਝੱਗੋ ਝਾਕ ਦੇ ਵਿੱਚ ਤਰ ਤੁਰ ਕੇ ਕਦੀ ਐ ਨੂੰ ਕਦੀ ਆਉਂ ਨੂੰ, ਟੁੱਬੀਆਂ ਮਾਰਦੇ ਫਿਰਨਾ, ਜਿੱਦਾਂ ਮੈਂ ਨਹਿਰ ਸਵਿੰਜ ਮਾਰਦਾ। ਮੈਂ 200 ਨਹੀਂ, ਮੈਂ 500 ਪੀਸ ਸ਼ਾਮਾਂ ਤੱਕ ਧੋ ਕੇ ਸੁਕਾ ਕੇ ਪ੍ਰੈਸ ਕਰ ਸਕਦਾ। ਤੇ 500 ਪੀਸ ਕਿੰਨੇ ਦਾ ਬਣਿਆ? ਲਾਓ ਹਿਸਾਬ ਕਿਤਾਬ, ਇਹਨਾਂ ਦੇ ਹਿਸਾਬ ਨਾਲ 30 ਰੁਪਈਏ ਦੇ ਹਿਸਾਬ ਨਾਲ 15,000 ਦੀ ਦਿਹਾੜੀ ਪਾ ਜੂੰਗਾ ਮੈਂ। ਤੇ 15,000 ਦੀ ਦਿਹਾੜੀ ਤੇ ਮੈਂ ਜ਼ਿਆਦਾ ਬੋਲਤੀ ਆ, ਜੇ ਮੈਂ ਇੱਥੇ ਆ ਕੇ ਖੋਲ੍ਹਦਾ ਨਾ ਇਹਨਾਂ ਦੇ ਲਾਗੇ ਆਪਣਾ ਧੋਬੀ ਘਾਟ ਦੇ, ਤੇ ਮੈਂ ਤੁਸੀਂ 15,000 ਦਿਹਾੜੀ ਨੂੰ ਛੱਡੋ ਹਾਂ, ਲਓ ਮੈਂ ਲਿਖ ਕੇ ਦੇਣਾ ਗਰੰਟੀ ਨਾਲ, ਆਹ ਸ਼ਹੀਦਾਂ ਦੇ ਲਗਾਏ ਮੱਥਾ, ਉਹਦੀ ਸਹੁੰ ਖਾ ਗਿਆ ਨਾ, ਮੈਂ 5000 ਰੁਪਈਆ ਇੱਥੇ ਦਿਹਾੜੀ ਨਾਲ ਪਾ ਕੇ ਖਾਣਾ, 1.5 ਲੱਖ ਰੁਪਈਆ ਮਹੀਨਾ ਮੈਂ ਇਸੇ ਕੰਮ 'ਚ ਕਮਾ ਸਕਦਾ, ਜੇ ਇਰਾਦਾ ਜੇ, ਪੈਸੇ ਪੂਸੇ ਦੀ ਨਾ ਗੱਲ ਕਰੋ। ਤੇ ਆਪਾਂ ਕਿਸੇ ਦੀ ਰੋਟੀ ਨਹੀਂ ਖਰਾਬ ਕਰਨੀ, ਵੱਖਰੀ ਗੱਲ ਹੈ। ਪਰ ਕੰਮ ਨਹੀਂ ਕਰਦੇ ਮੁੰਡੇ, ਕੁਛ ਨਹੀਂ ਕਰਦੇ ਯਾਰ, ਵਿਹਲੇ। ਉਹ ਧੋਬੀ ਘਾਟ ਐਡਾ ਮਸ਼ਹੂਰ ਹੁੰਦਾ ਸੀ ਇੱਥੇ ਅੰਮ੍ਰਿਤਸਰ ਦਾ, ਇੰਨੀ ਦੁਨੀਆ ਦੀ ਰੁਜ਼ਗਾਰ, ਇੰਨੀ ਰੋਟੀ, ਇੰਨੇ ਲੋਕਾਂ ਨੂੰ ਸੁੱਖ ਆ ਵੀ ਜਿਹੜੇ ਕੋਈ ਨੌਕਰੀ ਵਾਲਾ, ਕੋਈ ਕੁਛ ਕਿਸ ਤਰ੍ਹਾਂ ਜੋ ਵੀ ਲੀੜਾ ਕੱਪੜਾ ਧੋਣ ਦਾ ਐਰਾ ਵਗੈਰਾ, ਕਿੰਨਾ ਸੁੱਖ ਹੁੰਦਾ ਸੀ। ਤੇ ਉਹ ਆਂਹਦੇ ਵੀ ਇੱਥੇ ਕੋਈ ਪੰਡਾਂ ਨਾਲ ਕੱਪੜੇ ਪਏ ਭਰਾਵਾ, ਇੱਕ ਹੁੰਦਾ ਨਾ ਕੰਮ ਹੁੰਦਾ ਨਹੀਂ, ਵੀ ਕੰਮ ਮਿਲਦਾ ਨਹੀਂ, ਕਰੀਏ ਕੀ? ਕੰਮ ਹੀ ਇੰਨਾ ਜ਼ਿਆਦਾ, ਉਹਨਾਂ ਨੇ ਪੰਡਾਂ ਨਾਲ ਲਾਏ ਕੱਪੜੇ। ਉਹ ਆਂਹਦੇ, ਨਹੀਂ ਭਾਜੀ, ਕੱਪੜੇ ਤੁਹਾਨੂੰ ਨਹੀਂ ਜੇ ਮਿਲਣੇ, ਨਹੀਂ ਮਿਲ ਸਕਦੇ। ਸਤਿ ਸ੍ਰੀ ਅਕਾਲ ਸਰ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ। ਮਾਰ ਦੋ ਸਲੂਟ, ਮਾਰਤਾ, ਮਾਰਤਾ। ਚਲੋ।
ਤੇ ਉਹ ਮੈਨੂੰ ਆਂਹਦੇ, ਆਹ ਕੱਪੜੇ ਅੱਜ ਨਹੀਂ ਮਿਲਣੇ। ਲੈ, ਉਹ ਮੈਂ ਏਡੀ ਸੋਹਣੀ ਧੁੱਪ ਲੱਗੀ, ਇਹਨਾਂ ਨੂੰ ਧੋ, ਹੋਰ ਮੈਂ 2 ਘੰਟੇ 3 ਘੰਟੇ ਫਿਲਮ ਵੇਹਣਾ ਇੱਥੇ। ਮੱਥਾ ਟੇਕਦਾ ਮੈਂ, ਸ਼ਹੀਦਾਂ ਸਾਹਿਬ ਆ ਗਿਆ ਮੈਂ। ਇਹੋ ਜਿਹਾ ਕੰਮ ਕਰਦਾ, ਬਾਬੇ ਦੇ ਦਰਸ਼ਨ ਕਰਦਾ, ਫਿਲਮ ਵੇਹਣਾ। ਮੈਂ ਹੁਣੇ ਜਾ ਕੇ ਕੀ ਕਰਨਾ? 12 ਜੇ ਵੱਜੇ ਜੀ ਗੁਰੂ, 5 ਵਜੇ ਤੱਕ ਤੇ ਕੱਪੜੇ ਮੈਂ ਅੰਮ੍ਰਿਤਸਰ ਸਾਰਾ ਸੁਕਾ ਸਕਦਾ, ਤੁਸੀਂ ਆਹ ਮੇਰੇ ਨਹੀਂ ਕੱਪੜੇ ਦੇਣ ਡਏ। ਉਹਦੇ ਨਹੀਂ, ਮੈਂ ਚਲੋ ਤੁਹਾਡੇ ਆ ਜੋੜੇ ਹੱਥ, ਐਤਕੀ ਤੇ ਮੈਂ ਤੁਹਾਨੂੰ ਦੇ ਤੇ ਜੇ, ਗਾਂਹ ਨਹੀਂ ਜੇ ਦੇਣੇ। ਮੈਨੂੰ ਪਤਾ ਕੰਮ ਤੁਸੀਂ ਸੋਹਣਾ ਹੀ ਕਰੋ, ਪਰ ਮੈਂ ਗਾਂਹ ਦੇਣੇ ਨਹੀਂ ਜੇ, ਇਸ ਤਰ੍ਹਾਂ ਨਹੀਂ ਕੰਮ ਆਉਣਾ ਵਾਰਾ। ਤੇ ਆਹ ਗੱਲਬਾਤ ਜੇ, ਕੰਮ ਬੜੇ ਜੇ, ਸ਼ਰਮ ਸ਼ਰਮ ਜੀ ਲਾਹ ਦਿਓ, ਈਗੋ, ਧੌਣ ਚ ਕਿੱਲਾ, ਅਣਖ, ਯੇ ਵੋ, ਪਿਓ ਦਾਦੇ ਦੀਆਂ ਨਾ ਫੂਕੀ ਜਾਓ। ਆਪਣਾ ਦੱਸੋ ਤੁਸੀਂ ਕੀ ਕਰਤੂਤ ਹੈ ਤੁਹਾਡੇ ਪੱਲੇ। ਇਹ ਨਾ ਕਈਆਂ ਦੇ ਪਿਓ ਵੱਡੀ ਗੱਡੀ ਲੈ ਕੇ ਦੇ ਦਿੰਦੇ, ਮੁੰਡਾ ਮੁੰਡਾ ਐ ਗੱਡੀ ਐ ਕਰਦਾ ਜਾਂਦਾ ਈ। ਪਿਓ ਲਾਗੇ ਬਿਮਾਰੀਆਂ ਦਾ ਮਾਰਿਆ ਬੈਠਾ ਐ, ਅੱਜ ਮੈਨੂੰ ਸਰਾਣੇ ਹਸਪਤਾਲ ਲੈ ਜਾ, ਅੱਜ ਮੇਰਾ ਪੈਰ ਈ, ਅੱਜ ਮੇਰੀ ਪਾਟੀ ਪਈ, ਮਤਲਬ ਬਵਾਸੀਰ ਹੋ ਗਈ, ਮੈਨੂੰ ਅੱਜ ਆਹ ਹੋ ਗਿਆ ਈ, ਮੈਨੂੰ ਉਹ ਹੋ ਗਿਆ ਈ। ਚਲੋ ਬਿਮਾਰੀ ਕਿਸੇ ਨੂੰ ਵੀ ਲੱਗ ਸਕਦੀ, ਸਾਨੂੰ ਨਹੀਂ ਲੱਗ ਸਕਦੀ। ਮਤਲਬ ਪਿਓ ਬੈਠੇ ਕੰਗਣੀ ਪੈਸੇ ਦੇਈ ਜਾਂਦੇ ਈ, ਚੈੱਕ ਕੱਟੀ ਜਾਂਦੇ ਈ, ਮੁੰਡਾ ਡਾਈ ਜਾਂਦਾ ਈ। ਇਹ ਮਾਰ ਦੋ ਚਪੇੜਾਂ ਬੂਥੇ ਤੇ ਆਪਦੇ ਮੁੰਡੇ ਦੇ ਨਾਲ, ਸਾਲਿਆ ਆਪਦੇ ਉੱਥੋਂ ਪੈਸੇ ਲਿਆ ਕਮਾ ਕੇ, ਮੈਂ ਘਰੇ ਬੈਠਾ ਈ, ਮੈਨੂੰ ਆਪਦੇ ਘੜੁੱਕੇ ਘੜਾਕੇ ਦੇ ਖੜ ਭਾਵੇਂ, ਜੋ ਤੇਰੇ ਕਰਤੂਤ ਪੱਲੇ ਹੈਗੀ ਉਹ ਲੈ ਕੇ ਮੈਨੂੰ ਲੈ ਕੇ ਜਾ। ਮੇਰੀ ਇਹ ਪੈਸਿਆਂ ਦੀਆਂ ਗੱਡੀਆਂ ਵੱਡੀਆਂ ਮਹਿੰਗੀਆਂ, ਤੂੰ ਆਪਦੀ ਪੈਸੇ ਤੇ ਦੱਸ ਕੀ ਕਮਾਉਣ ਡਿਆ? ਉੱਥੋਂ ਲਿਆ ਗੱਡੀਆਂ ਗੁੱਡੀਆਂ ਜੋ ਲਿਆਉਣਾ ਈ, ਫੇਰ ਮੈਨੂੰ ਖੜ ਬੜੇ ਬੜੇ ਹਸਪਤਾਲਾਂ ਦੇ ਡਾਕਟਰ, ਮੈਨੂੰ ਇੱਥੇ ਚੈੱਕਅਪ ਘਰੇ ਕਰਾ ਬੜੇ ਬੜੇ ਡਾਕਟਰਾਂ ਦਾ, ਮੈਂ ਨਹੀਂ ਤੁਰਿਆ ਫਿਰਨਾ ਤੇਰੇ ਨਾਲ। ਦਾਦੇ ਦਾ ਦੱਸੂੰ ਇੱਕ ਨਾ ਮੈਂ ਹਸਪਤਾਲ ਖੜਿਆ ਸੀ। ਸੁਣਦੇ ਜੇ? ਇੱਥੇ ਵੀ ਦੱਸੂੰ ਤੁਹਾਨੂੰ। ਮੇਰੇ ਦਾਦੇ ਨੂੰ ਜਦੋਂ ਬਿਮਾਰ ਹੋਇਆ ਨਾ ਹਸਪਤਾਲ ਦੇ ਵਿੱਚ, ਤੇ ਗਾਂਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੇ ਇਹ ਆ ਵੀ ਕੋਈ ਨਹੀਂ, ਪੈਸਾ ਵਾਧੂ ਹੈ, ਕੋਈ ਗੱਲ ਨਹੀਂ, ਇਹ ਆ।
ਲਓ ਜੀ, ਆਪਾਂ 35, 40, 50 ਵੀ ਹੋ ਸਕਦੇ ਆ ਇੱਥੇ। 1.5-2 ਮਹੀਨਿਆਂ ਦੇ ਆਪਾਂ ਸੂਟਾਂ ਦਾ ਪ੍ਰੋਗਰਾਮ ਸੈੱਟ ਪ੍ਰੈਸ, ਧੋਬੀ ਘਾਟ ਐਰਾ ਵਗੈਰਾ। ਹੁਣ ਨਹੀਂ ਆਪਾਂ ਲਈ ਦੇ 2 ਮਹੀਨੇ, ਇਤਨੇ ਹੀ ਚੱਲੀ ਜਾਣੇ ਆ। ਆਉਂਦਾ ਮੈਂ ਇੱਕ ਇੱਕ ਵਾਰੀ ਹੁੰਦਾ ਜੀ। ਨਹੀਂ ਨਹੀਂ, ਕਈ ਵਾਰ ਮੈਂ ਬੋਡੀ ਸਪਰੇਅ ਮਾਰ ਕੇ ਦੋ ਵਾਰੀ ਵੀ ਪਾ ਲੈਂਦਾ ਹੁੰਦਾ। ਤੇ ਇਹ ਹੋ ਗਿਆ। ਇੱਧਰ ਪਈਆਂ ਪੈਂਟਾਂ, ਵੇਖਾਂ ਧਾਰੀਆਂ ਕਰੀਚਾਂ ਐ ਬੱਝੀਆਂ। ਮੈਂ ਕਦੀ ਘੱਟ ਹੀ ਪ੍ਰੈਸਾਂ ਪ੍ਰੂਸਾਂ ਦਾ ਤਾਂ ਸ਼ੌਕੀਨ ਨਹੀਂ ਹੈਗਾ, ਪਰ ਉਹ ਬੰਦਾ ਆਂਹਦਾ ਵੀ ਨਹੀਂ, ਮੈਂ ਭਾਈ ਸਾਡੇ ਸਾਰਾ ਕੁਝ ਕਰਕੇ ਦੇਣਾ ਹੁੰਦਾ।
ਮੈਂ ਚੱਲ ਠੀਕ ਹੈ ਭਰਾਵਾ, ਕਰਦੇ। ਆਹ ਵੇਖ ਲਓ, 40-50 ਸੂਟ ਪਏ ਜੇ ਮੇਰੇ ਰੈਡੀ, 2 ਮਹੀਨੇ ਦਾ ਸਮਾਨ। ਪਰ ਸਾਰਿਆਂ ਦਾ ਆਪਾਂ ਐਸਟੀਮੇਟ ਰੇਟ ਲਾ ਲਈਏ ਨਾ, ਮੇਰੇ ਹਿਸਾਬ ਨਹੀਂ ਵੈਸੇ 40, 50, 20,000 ਤੋਂ ਨਹੀਂ ਬਣਨਾ ਕੱਪੜਿਆਂ ਦਾ ਮੇਰੇ ਹਿਸਾਬ ਨਾਲ। ਮੇਰੇ ਸਾਰੇ ਕੱਪੜੇ ਆ 20,000 ਦੇ ਨਹੀਂ ਬਣਨੇ ਜਿੰਨੇ ਆ। ਵੇਖੋ ਕਿੰਨੀਆਂ ਪੈਂਟਾਂ ਸ਼ਰਟਾਂ ਦਾ ਕਿੰਨੀਆਂ, ਕੀ ਹਿਸਾਬ ਦਾ ਇਹ ਵੇਖ ਲਓ। 50 ਸੂਟ, ਡੇਢ ਦੋ ਮਹੀਨੇ ਦਾ ਸਮਾਨ ਪਿਆ ਹੋਣਾ ਇੱਥੇ ਮੇਰੇ ਕੋਲ। ਤੇ ਤੁਸੀਂ ਇਹਦੇ ਅਲਮਾਰੀ 'ਚ ਲੱਖ ਲੱਖ, ਡੇਢ ਡੇਢ ਲੱਖ ਦੇ ਕੱਪੜੇ ਰੱਖੀ ਫਿਰਦੇ ਜੇ ਗੁਰੂ। ਆ ਮੈਨੂੰ 20,000 ਦੇ ਕੱਪੜੇ ਬੜੇ ਜ਼ਿਆਦਾ ਲੱਗਣ ਡਏ ਆ ਤੇ ਤੁਸੀਂ ਤੇ ਦੱਸਦੇ ਬੜੇ। ਕਿਸ ਤਰ੍ਹਾਂ ਚੱਲੂ ਕੰਮ?
ਤੁਹਾਨੂੰ ਦੱਸਿਆ ਹੈ ਨਾ, ਪਹਿਲੀਆਂ ਕਤਾਰਾਂ 'ਚ ਖੜ੍ਹਨ ਵਾਲੇ ਆ। ਕਰੋੜਾਂ ਦੇ ਮਾਲ 'ਚ ਹੋ ਕੇ ਆਏ ਆਪਾਂ। ਇੱਧਰ ਪੈਂਦਾ ਹੀ ਧਿਆਨ ਬੜਾ ਚੰਗਾ ਲੋਕਾਂ ਦਾ। ਤੇ 250 ਦਾ ਹੀ ਉਹ ਕੀ ਜੁੱਤੀ ਦੇ ਜੋ ਵੀ ਆ, 250 ਨਹੀਂ ਆ, 230 ਦੀ ਪਈ ਹੈ। ਕਰੋੜਾਂ ਦੇ ਮਾਲ 'ਚ ਹੋ ਗਏ ਤੁਸੀਂ 3-3 ਹਜ਼ਾਰ, 5-5 ਹਜ਼ਾਰ ਵਾਲੀ ਵੀ ਪਾਈ ਫਿਰਦੇ ਹੋ ਟੀ ਸ਼ਰਟ, ਅਰਮਾਨੀ ਪਿਆ ਈ, ਇਹ ਪਿਆ ਈ, ਉਹ ਆਂਦਾ ਨਾ ਗਾਣਾ ਹਿੱਕ ਦੇ ਹੀ ਹੋਰ ਨਾ ਚੱਲਦਾ, ਗੁੱਚੀਆਂ ਤੇ ਅਰਮਾਨੀਆਂ ਨਹੀਂ ਚੱਲਦੇ। ਆ 230 ਨਾਲ ਮਾਲ ਦੇ ਵਿੱਚ ਘੁੰਮ ਕੇ ਆਏ ਜੇ, ਫਿਲਮ ਵੇਖ ਕੇ, ਤੇ ਕਹਿੰਦੇ ਘੁੰਮਦੇ ਵੀ ਐਂ ਕਰਦੇ। 230 ਰੁਪਏ ਟੀ ਸ਼ਰਟ।